Manteca ਦੇ ਵਿੱਚ ਵੱਡੀ ਗਿਣਤੀ ਦੇ ਵਿੱਚ Punjabi ਰਹਿੰਦੇ ਆ। ਮੇਰੇ ਹਿਸਾਬ ਦੇ ਨਾਲ California 'ਚ ਜੇ ਦੇਖਿਆ ਜਾਵੇ, ਯੂਬਾ ਸਿਟੀ ਤੋਂ ਬਾਅਦ ਇੰਨੀ ਵੱਡੀ ਗਿਣਤੀ ਦੇ ਵਿੱਚ ਜੇ Punjabi ਰਹਿੰਦੇ ਆ, ਉਹ Manteca ਸ਼ਹਿਰ ਦੇ ਵਿੱਚ ਆ। ਹੁਣ Manteca ਸ਼ਹਿਰ ਦੇ ਵਿੱਚ ਇੱਕ ਸਟਰੀਟ ਦਾ ਨਾਂ ਸਿੰਘ ਸਟਰੀਟ ਕਰਕੇ ਰੱਖਿਆ ਗਿਆ ਹੈਗਾ। ਕਹਿੰਦੇ ਵੀ ਇਹ ਜਿਹੜੀ ਸਟਰੀਟ ਆ, ਕਨੈਕਟ ਕਰੂਗੀ ਈਸਟ ਐਥਰਟਨ ਡਰਾਈਵ ਤੇ ਆਸਟਨ ਰੋਡ ਨੂੰ। First phase of Highway 99 120 bypass connector project ਅਗਲੇ ਮਹੀਨੇ ਸਟਾਰਟ ਹੋ ਜਾਣਾ। ਸੈਨ ਮਾਈਕੀਨ ਕਾਉਂਸਲ ਆਫ ਗਵਰਨਮੈਂਟਸ ਨੇ Manteca ਦੇ ਮੇਅਰ ਗੈਰੀ ਸਿੰਘ ਨੂੰ ਜਿਹੜਾ ਇਹਦੇ ਬਾਰੇ ਜਿਹੜਾ ਪੁੱਛਿਆ, ਸੋ ਉਸਨੇ ਸੁਜੈਸਟ ਕੀਤਾ ਵੀ ਜਿਹੜਾ ਸਿੰਘ ਆ ਨਾਮ ਇਸ ਸਟਰੀਟ ਦਾ ਰੱਖਣਾ ਵਧੀਆ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸਿੱਖ ਅਮਰੀਕਨ ਮੰਟੀਕੇ ਸ਼ਹਿਰ ਦੇ ਵਿੱਚ ਰਹਿੰਦੇ ਹੈਗੇ ਆ। ਸੋ ਇਸ ਦੇ ਸੰਬੰਧ ਦੇ ਵਿੱਚ Manteca ਬੁਲਟਨ ਨੇ ਕਾਫੀ ਵੱਡੀ ਜਿਹੜੀ ਰਿਪੋਰਟ ਆ, ਉਹ ਛਾਪੀ ਹੈਗੀ ਆ।
ਜੀ ਬਿਲਕੁਲ, ਸੋ ਚੰਗੀ ਗੱਲ ਆ, ਜਿੱਥੇ ਜਿੱਥੇ ਵੀ Punjabi ਜਾ ਰਹੇ ਨੇ, ਆਪੋ ਆਪਣੀ ਜਿਹੜੀ ਪੈੜ ਆ ਉਹ ਛੱਡਦੇ ਜਾ ਰਹੇ ਆ। ਓਲੰਪਿਕਸ ਦੀ ਇੱਕ ਹੋਰ ਗੱਲ ਕਰ ਲਈਏ। ਦੋ ਆਪਣੇ ਵਰਲਡ ਚੈਂਪੀਅਨਸ ਕਹਿ ਸਕਦੇ ਆ, ਬਹੁਤ ਸਾਰੇ ਗ੍ਰੈਂਡ ਸਲੈਮ ਜਿਨ੍ਹਾਂ ਨੇ ਜਿੱਤੇ ਆ, ਨੋਵਾਕ ਜੋਕੋਵਿਚ ਤੇ ਨਾਲ ਦੇ ਨਾਲ ਨਡਾਲ। ਨਡਾਲ ਨੂੰ ਜਿਹੜਾ ਜੋਕੋਵਿਚ ਨੇ ਹਰਾ ਕੇ ਅਗਲੇ ਗੇੜ ਦੇ ਵਿੱਚ ਦਾਖਲਾ ਜਿਹੜਾ ਉਹ ਲੈ ਲਿਆ ਆ। ਫਰਾਂਸ ਦੇ ਵਿੱਚ ਜਿਹੜੀ ਮਿੱਟੀ ਦੇ ਉੱਤੇ ਜਿਹੜੀ ਟੈਨਿਸ ਖੇਡੀ ਜਾਂਦੀ ਆ, ਉਸ ਦਾ ਇਸ ਟਾਈਮ ਟੌਪ ਦਾ ਜਿਹੜਾ ਪਲੇਅਰ ਨਡਾਲ ਸੀਗਾ, ਪਰ ਕਾਫੀ ਚਿਰ ਜਿਹੜੀ ਉਹ ਸੱਟ ਤੋਂ ਬਾਅਦ, ਇੰਜਰੀਜ਼ ਤੋਂ ਬਾਅਦ ਚ ਵਾਪਸੀ ਜਿਹੜੀ ਉਸ ਦੀ ਹੋਈ ਆ, ਪਰ ਉਸ ਦੀ ਹੁਣ ਉਹ ਇੰਨੀ ਜ਼ਿਆਦਾ ਕਹਿ ਸਕਦੇ ਆ ਵੀ ਕਾਮਯਾਬੀ ਜਿਹੜੀ ਨਹੀਂ ਰਹੀ, ਫਰਕ ਜਿਹੜਾ ਉਸ ਦੇ ਵਿੱਚ ਪੈ ਰਿਹਾ ਆ। ਉਧਰ ਪ੍ਰੀਲਿਮਿਨਰੀ ਰਾਊਂਡ ਦੇ ਵਿੱਚ ਜੇ ਵਾਲੀਬਾਲ ਦੇ ਸ਼ੌਕੀਨ ਆ ਤਾਂ ਯੂਐਸ ਤੇ ਚਾਈਨਾ ਦਾ ਮੁਕਾਬਲਾ ਜਿਹੜਾ ਇਸ ਟਾਈਮ ਚੱਲ ਰਿਹਾ, ਦੋ ਦੋ ਸੈੱਟ ਦੋਨੋਂ ਜਿਹੜੇ ਉਹ ਬਰਾਬਰ ਜਿਹੜੇ ਉਹ ਜਿੱਤ ਚੁੱਕੇ ਆ। ਸੋ ਦੇਖਦੇ ਆ ਵੀ ਅਖੀਰਲੇ ਸੈੱਟ ਦੇ ਵਿੱਚ, ਫਾਈਨਲ ਸੈੱਟ ਦੇ ਵਿੱਚ ਕੌਣ ਜਿਹੜਾ ਉਹ ਜਿੱਤ ਪ੍ਰਾਪਤ ਕਰਦਾ ਹੈਗਾ।